ਝੂਠੀ ਤਾਰੀਫਾਂ ਕਰ ਰਹੇ ਸਨ। ਮਾਨਯੋਗ ਵਿੱਤ ਮੰਤਰੀ ਤਾਰੀਫਾਂ ਤੇ ਕਰ ਰਹੇ ਸਨ, ਪਰ ਉਹਨਾਂ ਅੱਜ ਇਹ ਨਹੀਂ ਦੱਸਿਆ ਵੀ ਆਉਣ ਵਾਲੇ 3 ਮਹੀਨਿਆਂ 'ਚ ਸੂਬੇ ਦੀ ਸਰਕਾਰ 8500 ਕਰੋੜ ਰੁਪਈਆ ਹੋਰ ਕਰਜ਼ਾ ਲੈਣ ਜਾ ਰਹੀ ਹੈ RBI ਦੇ ਥਰੂ। ਹੁਣ ਇਹ 8500 ਕਰੋੜ ਦਾ ਮਤਲਬ ਹੈ ਅਗਲੇ 91 92 ਦਿਨ 'ਚ ਰੋਜ਼ ਦਾ 92 ਕਰੋੜ ਰੁਪਈਆ ਕਰਜ਼ਾ ਪੰਜਾਬ ਤੇ, ਤੇ 1 ਘੰਟੇ ਦਾ 4 ਕਰੋੜ ਰੁਪਈਆ ਕਰਜ਼ਾ। ਇਹਦਾ ਮਤਲਬ ਅੱਜ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਅੱਧਾ ਘੰਟਾ ਲਾਇਆ ਆਪਣੀ ਝੂਠੀ ਸ਼ਲਾਘਾ ਕਰਦੇ ਹੋਏ ਤੇ ਪੰਜਾਬ ਦੇ ਉੱਤੇ 2 ਕਰੋੜ ਰੁਪਈਆ ਕਰਜ਼ਾ ਚਾੜ੍ਹ ਕੇ ਚਲੇ ਗਏ। ਅੱਜ ਹਾਲਤ ਇਹ ਵੇ, ਅਗਲੇ ਸਾਲ ਬਾਅਦ ਪੰਜਾਬ ਦੇ ਕਿਸੇ ਘਰ 'ਚ ਜੀ ਆਂਦਾ, ਵਧਾਈ ਤੇ ਮਿਲੇਗੀ ਮਿਲੇਗੀ ਨਵੇਂ ਜੀ ਦੀ, ਲੇਕਿਨ ਉਹ ਨਵਾਂ ਜੀ ਆਪਣੇ ਸਿਰ ਹਰ ਨਵਾਂ ਜੀ 1,33,000 ਰੁਪਈਆ ਕਰਜ਼ਾ ਵੀ ਨਾਲ ਲੈ ਕੇ ਆਏਗਾ। ਇਹ ਸਰਕਾਰ ਦੀ ਮਿਸ ਫਾਈਨੈਂਸ਼ੀਅਲ ਮੈਨੇਜਮੈਂਟ ਕਰ। ਹੁਣ ਵਿੱਤ ਮੰਤਰੀ ਸਾਹਿਬ ਬੜੀ ਸ਼ਲਾਘਾ ਕਰ ਰਹੇ ਸਨ ਵੀ ਸਾਡਾ revenue ਇੰਨਾ ਵਧਿਆ, ਸਾਡਾ revenue ਇੰਨਾ ਵਧਿਆ। ਮੈਂ ਪੜਤਾਲ ਕੀਤੀ ਇਹਨਾਂ ਦੇ ਪਿਛਲੇ 2 ਮਹੀਨਿਆਂ ਦੇ revenue ਦੀ, ਅਪ੍ਰੈਲ 25 ਤੇ ਮਈ 25। ਜੇ ਮੈਂ ਇਹ 2 ਮਹੀਨਿਆਂ ਦੀ ਪੜਤਾਲ ਕਰਾਂ ਇਸ ਸਾਲ, ਤੇ ਸਰਕਾਰ ਦਾ ਆਪਣਾ ਜਿਹੜਾ revenue ਹੈ ਉਹ ਅਪ੍ਰੈਲ ਮਈ 25 ਦਾ ਅਪ੍ਰੈਲ ਮਈ 24 ਦੇ ਮੁਕਾਬਲੇ ਵਧਿਆ ਜੇ ਸਿਰਫ 104 ਕਰੋੜ ਰੁਪਏ। ਤੇ ਇਹਨਾਂ ਦਾ ਵਿਆਜ ਦਾ ਜਿਹੜਾ ਖਰਚਾ ਵੱਧ ਗਿਆ ਜੇ ਇਹਨਾਂ ਦੋਨਾਂ ਮਹੀਨਿਆਂ 'ਚ ਪਿਛਲੇ ਸਾਲ ਦੇ 2 ਮਹੀਨਿਆਂ ਦੇ ਮੁਕਾਬਲੇ ਵਿਆਜ ਵੱਧ ਗਿਆ ਜੇ 686 ਕਰੋੜ ਰੁਪਏ। ਹੁਣ ਅਸੀਂ ਸੁਣਦੇ ਸਾਂ ਵੀ ਘਿਓ ਕਰਜ਼ਾ ਲੈ ਕੇ ਘਿਓ ਨਹੀਂ ਪੀਣਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਇਹ ਪੰਜਾਬ ਦੀ ਇਹ ਸਰਕਾਰ ਕਰਜ਼ਾ ਲੈ ਕੇ ਕੀ ਪੀ ਰਹੀ ਹੈ। ਤੁਸੀਂ ਦੇਖੋ, ਪਹਿਲੇ 2 ਮਹੀਨਿਆਂ ਦਾ ਹੀ ਜਿਹੜਾ ਘਾਟਾ ਹੈ, ਮਾਲੀ ਘਾਟਾ ਸਿਰਫ ਪਹਿਲੇ 2 ਮਹੀਨਿਆਂ ਦਾ, ਉਹ 5513 ਕਰੋੜ ਰੁਪਏ। ਇਹ 2 ਮਹੀਨਿਆਂ ਦਾ ਹੀ ਮਾਲੀ ਘਾਟਾ ਹੈ। ਸਾਲ ਖਤਮ ਹੁੰਦੇ ਹੁੰਦੇ ਇਹ ਮਾਲੀ ਘਾਟਾ ਘੱਟੋ ਘੱਟ 35 ਤੋਂ 40 ਹਜ਼ਾਰ ਕਰੋੜ ਰੁਪਏ ਸਿਰਫ ਇਸ ਸਾਲ ਦਾ ਹੀ ਮਾਲੀ ਘਾਟਾ ਹੋਏਗਾ। ਤੇ ਪੰਜਾਬ ਦਾ ਕਰਜ਼ਾ ਹੋ ਜਾਣਾ ਜੇ ਲਗਭਗ 4,30,000 ਕਰੋੜ ਤੋਂ 4,40,000 ਕਰੋੜ ਤੋਂ ਉੱਤੇ। ਮੈਨੂੰ ਸਮਝ ਨਹੀਂ ਆਉਂਦਾ, ਜੇ ਇੰਨੀ ਸ਼ਲਾਘਾ ਹੋ ਰਹੀ ਹੈ ਤੇ ਪੈਸਾ ਜਾ ਕਿੱਥੇ ਰਿਹਾ ਹੈ? ਕੋਈ ਨਵਾਂ ਹਸਪਤਾਲ, ਕੋਈ ਨਵਾਂ ਸਕੂਲ, ਕੋਈ ਨਵਾਂ ਅਦਾਰਾ, ਕੋਈ ਨਵੀਂ ਸੜਕ। ਇਹਦਾ ਮਤਲਬ ਇਹ ਪੈਸਾ ਸਾਰਾ ਦਿੱਲੀ ਵਾਲੇ ਲੁੱਟ ਕੇ ਲੈ ਕੇ ਜਾ ਰਹੇ ਨੇ। ਜੇ ਐਡਾ revenue ਆ ਰਿਹਾ ਤਾਂ ਪੈਸਾ ਜਾ ਕਿੱਥੇ ਰਿਹਾ? ਲੇਕਿਨ ਮੈਂ ਫਿਰ ਪੜਤਾਲ ਕੀਤੀ, ਜਿਹੜੀ ਇੱਕ ਰੇਸ਼ੋ ਹੁੰਦੀ ਹੈ ਵੀ ਸਰਕਾਰ ਨੇ ਮੁੱਢਲੇ ਢਾਂਚੇ ਤੇ ਆਪਣੀ ਆਮਦਨ ਦਾ ਕਿੰਨਾ ਪੈਸਾ ਲਾਇਆ, ਮੈਂ ਹੈਰਾਨ ਰਹਿ ਗਿਆ। ਪੰਜਾਬ ਦਾ ਪੂਰੇ ਮੁਲਕ ਵਿੱਚ ਜਿਹੜਾ ਮੁੱਢਲੇ ਖਰਚੇ ਤੇ, ਜਿਹਨੂੰ ਅਸੀਂ ਕੈਪੀਟਲ ਐਕਸਪੈਂਡੀਚਰ ਕਹਿੰਦੇ ਆ, ਮੁੱਢਲੇ ਖਰਚੇ ਤੇ ਟੋਟਲ revenue ਦਾ ਸਿਰਫ 6% ਹੀ ਖਰਚਾ ਹੈ, ਜਿਹੜਾ ਪੂਰੇ ਮੁਲਕ ਚੋਂ ਸਭ ਤੋਂ ਘੱਟ ਹੈ। ਜੇ ਕੋਈ ਮੁੱਢਲਾ ਖਰਚਾ ਹੀ ਨਹੀਂ ਹੋਏਗਾ, ਕੋਈ ਇਨਫਰਾਸਟ੍ਰਕਚਰ ਹੀ ਨਹੀਂ ਹੋਏਗਾ, ਤੇ ਕਿਹੜੀ ਇੰਡਸਟਰੀ ਆਣੀ ਹੈ, ਕਿਹੜਾ ਉਦਯੋਗ ਵਧਣਾ ਹੈ? ਇਸ ਨਲਾਇਕ ਸਰਕਾਰ ਨੇ ਪੰਜਾਬ ਦੇ ਵਿੱਤੀ ਹਾਲਾਤ ਦਾ ਬੇੜਾ ਗਰਕ ਕਰਤਾ ਪਿਛਲੇ 3 ਸਾਲਾਂ 'ਚ। ਸਤਿ ਸ਼੍ਰੀ ਅਕਾਲ ਜੀ, ਮੈਂ harjitsingh, ਬੁਲਾਰਾ ਸ਼੍ਰੋਮਣੀ akalidal ਮੋਹਾਲੀ ਤੋਂ। ਥੋੜੀ ਦੇਰ ਪਹਿਲੇ ਮੈਂ ਦੇਖ ਰਿਹਾ ਸਾਂ, ਪੰਜਾਬ ਦੇ ਵਿੱਤ ਮੰਤਰੀ ਮਾਨਯੋਗ ਹਰਪਾਲ ਸਿੰਘ ਜੀ ਚੀਮਾ PressConference ਕਰਕੇ ਆਪਣੇ ਮਹਿਕਮੇ ਦੀ ਝੂਠੀ ਤਾਰੀਫਾਂ ਕਰ ਰਹੇ ਸਨ। ਮਾਨਯੋਗ ਵਿੱਤ ਮੰਤਰੀ ਤਾਰੀਫਾਂ ਤੇ ਕਰ ਰਹੇ ਸਨ, ਪਰ ਉਹਨਾਂ ਅੱਜ ਇਹ ਨਹੀਂ ਦੱਸਿਆ ਵੀ ਆਉਣ ਵਾਲੇ 3 ਮਹੀਨਿਆਂ 'ਚ ਸੂਬੇ ਦੀ ਸਰਕਾਰ 8500 ਕਰੋੜ ਰੁਪਈਆ ਹੋਰ ਕਰਜ਼ਾ ਲੈਣ ਜਾ ਰਹੀ ਹੈ RBI ਦੇ ਥਰੂ। ਉਹਨੇ 8500 ਕਰੋੜ।